27ਵਾਂ PTV Kings gold cup ਅੱਜ ਆਪਣੇ ਆਖਰੀ ਪੜਾਵਾਂ ਤੇ। ਬਹੁਤ ਵਧੀਆ ਮੈਚ ਹੋਏ ਕੱਲ੍ਹ ਵੀ, ਅੱਜ ਵੀ ਮੈਚ ਬਹੁਤ ਵਧੀਆ ਚੱਲ ਰਹੇ ਆ। ਬੱਚਿਆਂ ਦੇ ਵੀ, ਸੀਨੀਅਰ ਵੀ, ਕਾਫੀ ਟੀਮਾਂ ਨੇ ਹਿੱਸਾ ਲਿਆ, ਜਿਨ੍ਹਾਂ ਵਿੱਚ ਵੱਖਰੇ ਵੱਖਰੇ ਥਾਵਾਂ ਤੋਂ ਇੰਟਰਨੈਸ਼ਨਲ ਪਲੇਅਰ ਵੀ ਖੇਡ ਰਹੇ ਆ। ਕਈ ਲੋਕ ਛੁੱਟੀਆਂ ਬਾਹਰ ਜਾ ਕੇ ਇੰਜੋਏ ਕਰ ਰਹੇ ਆ, ਪਰ ਆਪਾਂ ਇਹੋ ਛੁੱਟੀਆਂ ਆਪਣੀਆਂ ਹਾਕੀ ਦੇ ਨੂੰ ਸਮਰਪਿਤ ਕਰ ਦਿੱਤੀਆਂ। ਸਾਰੇ ਪਲੇਅਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇੱਕ ਵਧੀਆ ਹਾਕੀ ਦੇਖਣ ਨੂੰ ਮਿਲ ਰਹੀ ਆ ਅਤੇ ਮੈਂ ਇਹੀ ਸਾਰਿਆਂ ਨੂੰ ਅਪੀਲ ਕਰਦਾ ਵੀ ਜਦੋਂ ਇੱਦਾਂ ਦੇ ਟੂਰਨਾਮੈਂਟ ਹੁੰਦੇ ਆ, ਉਹਨਾਂ 'ਚ ਜ਼ਰੂਰ ਹਿੱਸਾ ਲੈਣਾ ਚਾਹੀਦਾ ਅਤੇ ਦੇਖਣੇ ਵੀ ਜ਼ਰੂਰ ਚਾਹੀਦੇ ਆ ਅਤੇ ਆਪਣੇ ਬੱਚਿਆਂ ਨੂੰ ਵੀ ਖੇਡਾਂ ਨਾਲ ਜੋੜੋ, ਕਿਸੇ ਵੀ ਖੇਡ ਨਾਲ ਜੋੜੋ, ਤਾਂ ਜੋ ਕਿ ਉਹ ਨਸ਼ਿਆਂ ਤੋਂ ਰਹਿਤ ਰਹਿ ਸਕਣ, ਇੱਕ ਵਧੀਆ ਸਮਾਜ ਦੀ ਸਿਰਜਣਾ ਕਰ ਸਕਣ। 27ਵਾਂ PTV Kings gold cup ਅੱਜ ਆਪਣੇ ਆਖਰੀ ਪੜਾਵਾਂ ਤੇ। ਬਹੁਤ ਵਧੀਆ ਮੈਚ ਹੋਏ ਕੱਲ੍ਹ ਵੀ, ਅੱਜ ਵੀ ਮੈਚ ਬਹੁਤ ਵਧੀਆ ਚੱਲ ਰਹੇ ਆ। ਬੱਚਿਆਂ ਦੇ ਵੀ, ਸੀਨੀਅਰ ਵੀ, ਕਾਫੀ ਟੀਮਾਂ ਨੇ ਹਿੱਸਾ ਲਿਆ, ਜਿਨ੍ਹਾਂ ਵਿੱਚ ਵੱਖਰੇ ਵੱਖਰੇ ਥਾਵਾਂ ਤੋਂ ਇੰਟਰਨੈਸ਼ਨਲ ਪਲੇਅਰ ਵੀ ਖੇਡ ਰਹੇ ਆ। ਕਈ ਲੋਕ ਛੁੱਟੀਆਂ ਬਾਹਰ ਜਾ ਕੇ ਇੰਜੋਏ ਕਰ ਰਹੇ ਆ, ਪਰ ਆਪਾਂ ਇਹੋ ਛੁੱਟੀਆਂ ਆਪਣੀਆਂ ਹਾਕੀ ਦੇ ਨੂੰ ਸਮਰਪਿਤ ਕਰ ਦਿੱਤੀਆਂ। ਸਾਰੇ ਪਲੇਅਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇੱਕ ਵਧੀਆ ਹਾਕੀ ਦੇਖਣ ਨੂੰ ਮਿਲ ਰਹੀ ਆ ਅਤੇ ਮੈਂ ਇਹੀ ਸਾਰਿਆਂ ਨੂੰ ਅਪੀਲ ਕਰਦਾ ਵੀ ਜਦੋਂ ਇੱਦਾਂ ਦੇ ਟੂਰਨਾਮੈਂਟ ਹੁੰਦੇ ਆ, ਉਹਨਾਂ 'ਚ ਜ਼ਰੂਰ ਹਿੱਸਾ ਲੈਣਾ ਚਾਹੀਦਾ ਅਤੇ ਦੇਖਣੇ ਵੀ ਜ਼ਰੂਰ ਚਾਹੀਦੇ ਆ ਅਤੇ ਆਪਣੇ ਬੱਚਿਆਂ ਨੂੰ ਵੀ ਖੇਡਾਂ ਨਾਲ ਜੋੜੋ, ਕਿਸੇ ਵੀ ਖੇਡ ਨਾਲ ਜੋੜੋ, ਤਾਂ ਜੋ ਕਿ ਉਹ ਨਸ਼ਿਆਂ ਤੋਂ ਰਹਿਤ ਰਹਿ ਸਕਣ, ਇੱਕ ਵਧੀਆ ਸਮਾਜ ਦੀ ਸਿਰਜਣਾ ਕਰ ਸਕਣ। 27ਵਾਂ PTV Kings gold cup ਅੱਜ ਆਪਣੇ ਆਖਰੀ ਪੜਾਵਾਂ ਤੇ। ਬਹੁਤ ਵਧੀਆ ਮੈਚ ਹੋਏ ਕੱਲ੍ਹ ਵੀ, ਅੱਜ ਵੀ ਮੈਚ ਬਹੁਤ ਵਧੀਆ ਚੱਲ ਰਹੇ ਆ। ਬੱਚਿਆਂ ਦੇ ਵੀ, ਸੀਨੀਅਰ ਵੀ, ਕਾਫੀ ਟੀਮਾਂ ਨੇ ਹਿੱਸਾ ਲਿਆ, ਜਿਨ੍ਹਾਂ ਵਿੱਚ ਵੱਖਰੇ ਵੱਖਰੇ ਥਾਵਾਂ ਤੋਂ ਇੰਟਰਨੈਸ਼ਨਲ ਪਲੇਅਰ ਵੀ ਖੇਡ ਰਹੇ ਆ। ਕਈ ਲੋਕ ਛੁੱਟੀਆਂ ਬਾਹਰ ਜਾ ਕੇ ਇੰਜੋਏ ਕਰ ਰਹੇ ਆ, ਪਰ ਆਪਾਂ ਇਹੋ ਛੁੱਟੀਆਂ ਆਪਣੀਆਂ ਹਾਕੀ ਦੇ ਨੂੰ ਸਮਰਪਿਤ ਕਰ ਦਿੱਤੀਆਂ। ਸਾਰੇ ਪਲੇਅਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇੱਕ ਵਧੀਆ ਹਾਕੀ ਦੇਖਣ ਨੂੰ ਮਿਲ ਰਹੀ ਆ ਅਤੇ ਮੈਂ ਇਹੀ ਸਾਰਿਆਂ ਨੂੰ ਅਪੀਲ ਕਰਦਾ ਵੀ ਜਦੋਂ ਇੱਦਾਂ ਦੇ ਟੂਰਨਾਮੈਂਟ ਹੁੰਦੇ ਆ, ਉਹਨਾਂ 'ਚ ਜ਼ਰੂਰ ਹਿੱਸਾ ਲੈਣਾ ਚਾਹੀਦਾ ਅਤੇ ਦੇਖਣੇ ਵੀ ਜ਼ਰੂਰ ਚਾਹੀਦੇ ਆ ਅਤੇ ਆਪਣੇ ਬੱਚਿਆਂ ਨੂੰ ਵੀ ਖੇਡਾਂ ਨਾਲ ਜੋੜੋ, ਕਿਸੇ ਵੀ ਖੇਡ ਨਾਲ ਜੋੜੋ, ਤਾਂ ਜੋ ਕਿ ਉਹ ਨਸ਼ਿਆਂ ਤੋਂ ਰਹਿਤ ਰਹਿ ਸਕਣ, ਇੱਕ ਵਧੀਆ ਸਮਾਜ ਦੀ ਸਿਰਜਣਾ ਕਰ ਸਕਣ। 27ਵਾਂ PTV Kings gold cup ਅੱਜ ਆਪਣੇ ਆਖਰੀ ਪੜਾਵਾਂ ਤੇ। ਬਹੁਤ ਵਧੀਆ ਮੈਚ ਹੋਏ ਕੱਲ੍ਹ ਵੀ, ਅੱਜ ਵੀ ਮੈਚ ਬਹੁਤ ਵਧੀਆ ਚੱਲ ਰਹੇ ਆ। ਬੱਚਿਆਂ ਦੇ ਵੀ, ਸੀਨੀਅਰ ਵੀ, ਕਾਫੀ ਟੀਮਾਂ ਨੇ ਹਿੱਸਾ ਲਿਆ, ਜਿਨ੍ਹਾਂ ਵਿੱਚ ਵੱਖਰੇ ਵੱਖਰੇ ਥਾਵਾਂ ਤੋਂ ਇੰਟਰਨੈਸ਼ਨਲ ਪਲੇਅਰ ਵੀ ਖੇਡ ਰਹੇ ਆ। ਕਈ ਲੋਕ ਛੁੱਟੀਆਂ ਬਾਹਰ ਜਾ ਕੇ ਇੰਜੋਏ ਕਰ ਰਹੇ ਆ, ਪਰ ਆਪਾਂ ਇਹੋ ਛੁੱਟੀਆਂ ਆਪਣੀਆਂ ਹਾਕੀ ਦੇ ਨੂੰ ਸਮਰਪਿਤ ਕਰ ਦਿੱਤੀਆਂ। ਸਾਰੇ ਪਲੇਅਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇੱਕ ਵਧੀਆ ਹਾਕੀ ਦੇਖਣ ਨੂੰ ਮਿਲ ਰਹੀ ਆ ਅਤੇ ਮੈਂ ਇਹੀ ਸਾਰਿਆਂ ਨੂੰ ਅਪੀਲ ਕਰਦਾ ਵੀ ਜਦੋਂ ਇੱਦਾਂ ਦੇ ਟੂਰਨਾਮੈਂਟ ਹੁੰਦੇ ਆ, ਉਹਨਾਂ 'ਚ ਜ਼ਰੂਰ ਹਿੱਸਾ ਲੈਣਾ ਚਾਹੀਦਾ ਅਤੇ ਦੇਖਣੇ ਵੀ ਜ਼ਰੂਰ ਚਾਹੀਦੇ ਆ ਅਤੇ ਆਪਣੇ ਬੱਚਿਆਂ ਨੂੰ ਵੀ ਖੇਡਾਂ ਨਾਲ ਜੋੜੋ, ਕਿਸੇ ਵੀ ਖੇਡ ਨਾਲ ਜੋੜੋ, ਤਾਂ ਜੋ ਕਿ ਉਹ ਨਸ਼ਿਆਂ ਤੋਂ ਰਹਿਤ ਰਹਿ ਸਕਣ, ਇੱਕ ਵਧੀਆ ਸਮਾਜ ਦੀ ਸਿਰਜਣਾ ਕਰ ਸਕਣ।